ਇੱਕ ਮੈਂ ਜਿਹੜੀ ਗੱਲ ਕਹੀ ਸੀ 1 ਜੂਨ ਦੀ, ਉਹ ਗੱਲ ਕਰਨ ਲਈ ਤੁਹਾਡੇ ਸਾਹਮਣੇ ਮੈਂ ਆਇਆਂਗਾ, ਗੱਲ ਰੱਖਣ ਵਾਸਤੇ ਆਇਆਂਗਾ। ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਵੀ ਕਰਿਓ। ਇਹਨੇ ਜਿਹੜੀ ਵੱਡੀ ਹਾਰਨ ਦਾ ਜਿਹੜਾ ਸਿਮਰਨਜੀਤ ਮਾਨ ਦਾ ਜਿਹੜਾ ਕਾਰਨ ਬਣਿਆ, ਉਹ ਮੈਂ ਤੁਹਾਨੂੰ 7 ਜੂਨ ਨੂੰ ਜਿਹੜੀ ਹੈਗੀ ਆ ਉਹ ਆਪਾਂ ਕਰਾਂਗੇ। 7 ਜੂਨ ਨੂੰ ਤੁਸੀਂ ਵੀਡੀਓ ਦੇਖ ਕੇ ਤੁਹਾਨੂੰ ਮੈਂ ਇਕੱਲੇ ਇਕੱਲੇ ਕਾਰਨਾਂ ਦਾ ਵੇਰਵਾ ਦੇਵਾਂਗਾ। ਉਹਦੇ ਨਾਲ ਤੁਸੀਂ ਦੇਖੋ ਵੀ ਕਿੰਨੇ ਕੁ ਇਤਫਾਕ ਰੱਖਦੇ ਹੋ, ਨਹੀਂ ਰੱਖਦੇ, ਉਹ ਗੱਲ ਵੱਖਰੀ ਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਿਜ਼ਲਟ ਆਇਆ ਵੋਟਾਂ ਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਭ ਕੁਝ ਦੇਖ ਲਿਆ, ਕੌਣ ਜਿੱਤਿਆ ਕੌਣ ਹਾਰਿਆ। ਪਰ ਮੈਂ ਅੱਜ ਕਿਸੇ ਨੂੰ ਨਾ ਵਧਾਈ ਨਹੀਂ ਦਿੰਦਾ ਕਿਸੇ ਨੂੰ। ਤੇ ਇੱਕ ਮੈਂ ਜਿਹੜੀ ਗੱਲ ਕਹੀ ਸੀ 1 ਜੂਨ ਦੀ, ਉਹ ਗੱਲ ਕਰਨ ਲਈ ਤੁਹਾਡੇ ਸਾਹਮਣੇ ਮੈਂ ਆਇਆਂਗਾ, ਗੱਲ ਰੱਖਣ ਵਾਸਤੇ ਆਇਆਂਗਾ। ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਵੀ ਕਰਿਓ। ਵਧਾਈ ਕਿਉਂ ਨਹੀਂ ਦਿੰਦਾ ਅੱਜ ਮੈਂ? ਕਿਉਂਕਿ ਕੁਝ ਪਾਰਟੀਆਂ ਨੇ ਜੋ ਜਿੱਤੀਆਂ ਨੇ, ਕਈ ਢੋਲ ਢਮੱਕੇ ਵਜਾ ਰਹੇ ਨੇ ਤੇ ਕੁਝ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋ ਗਿਆ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਹੋ ਗਿਆ, ਉਹਨਾਂ ਵੱਲੋਂ ਪਹਿਲੇ ਐਲਾਨ ਕਰ ਦਿੱਤਾ ਸੀ ਕਿ ਅਸੀਂ ਜਿਹੜੀ ਖੁਸ਼ੀ ਨਹੀਂ ਮਨਾਵਾਂਗੇ, ਕਿਉਂਕਿ ਜਿਹੜਾ 1 ਜੂਨ 1984 ਨੂੰ ਸਾਡੇ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ, ਸਿੱਖ ਕੌਮ ਦੀ ਨਸਲਕੁਸ਼ੀ ਕੀਤੀ ਸੀ, ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਸਿੱਖ ਕੌਮ ਦੇ ਨਾਲ ਕੀ ਕੁਝ ਨਹੀਂ ਕੀਤਾ ਸੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ। ਉਹੀ ਹੁਣ ਜਿਹੜਾ ਹੈਗਾ ਹਫ਼ਤਾ ਚੱਲ ਰਿਹਾ ਹੈਗਾ, ਜੂਨ ਮਹੀਨਾ ਗਾ, ਅੱਜ 4 ਜੂਨ ਆ, ਅੱਜ ਰਿਜ਼ਲਟ ਆਇਆ ਹੈਗਾ ਵੋਟਾਂ ਦਾ, ਇਸ ਕਰਕੇ ਵਧਾਈ ਨਹੀਂ ਦਿੰਦਾ। ਮੈਂ ਅਸਲ ਗੱਲ ਜਿਹੜੀ ਕਰਨਾ ਚਾਹੁੰਦਾ ਸੀ, ਮੈਂ 1 ਜੂਨ ਨੂੰ ਜਿਹੜੀਆਂ ਵੋਟਾਂ ਪਈਆਂ ਸੀ, 2 ਜੂਨ ਨੂੰ ਇੱਕ ਫਰੀਦਕੋਟ ਦੇ ਵਿੱਚ ਵੱਡਾ ਰੌਲਾ ਪੈ ਗਿਆ ਸੀ। ਜਦੋਂ 1 ਜੂਨ ਨੂੰ ਵੋਟਾਂ ਪੈਂਦੀਆਂ ਨੇ ਤਾਂ ਸ਼ਾਮ ਨੂੰ 8 ਵਜੇ ਤੱਕ ਸਾਰਾ ਕੁਝ ਕਲੀਅਰ ਹੋ ਜਾਂਦਾ ਗਾ ਤੇ ਸਟਰੋਂਗ ਰੂਮ ਦੇ ਵਿੱਚ ਜਿਹੜੀਆਂ ਮਸ਼ੀਨਾਂ ਨੇ ਉਹ ਜਮ੍ਹਾਂ ਕਰਾਉਣੀਆਂ ਹੁੰਦੀਆਂ ਨੇ। ਪਰ ਉੱਥੇ ਇੱਕ ਰੌਲਾ ਵੱਡਾ ਪੈ ਗਿਆ। ਵੱਖ-ਵੱਖ ਨਿਊਜ਼ ਚੈਨਲਾਂ ਵੱਲੋਂ ਵੀ ਜਿਹੜੀਆਂ ਖਬਰਾਂ ਚਲਾਈਆਂ ਗਈਆਂ ਸੀ ਕਿ ਫਰੀਦਕੋਟ, ਜੈਤੋ, ਗਿੱਦੜਬਾਹਾ ਦੇ ਵਿੱਚ ਉਸੇ ਦਿਨ ਜਿਹੜੀ 1 ਤਰੀਕ ਨੂੰ ਲਾਈਟ ਕੱਟੀ ਗਈ, ਸਾਰੀ ਰਾਤ ਲਾਈਟ ਨਹੀਂ ਆਈ, ਬਿਜਲੀ ਨਹੀਂ ਆਈ ਤੇ ਸਟਰੋਂਗ ਰੂਮ ਦੇ ਜਿਹੜੇ ਦਰਵਾਜ਼ੇ ਸੀ ਉਹ ਖੁੱਲ੍ਹੇ ਰਹੇ ਤੇ ਦੂਜੇ ਦਿਨ 12 ਵਜੇ ਕਹਿੰਦੇ ਜਿਹੜੀਆਂ ਈਵੀਐਮ ਮਸ਼ੀਨਾਂ ਸੀ ਜਿਹੜੀਆਂ ਉਹ ਉੱਥੇ ਜਮ੍ਹਾਂ ਕਰਵਾਈਆਂ ਨੇ। ਸ਼ੰਕਾ ਪ੍ਰਗਟਾਇਆ ਜਾ ਰਿਹਾ ਸੀ ਵੱਖ-ਵੱਖ ਲੋਕਾਂ ਵੱਲੋਂ, ਵੱਖ-ਵੱਖ ਲੋਕਾਂ ਦੇ ਮੈਸੇਜ ਆ ਰਹੇ ਸੀ, ਫੋਨ ਕਾਲ ਆ ਰਹੀਆਂ ਸੀ, ਵੱਖ-ਵੱਖ ਅਦਾਰਿਆਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਸੀ ਵੀ ਕਿਤੇ ਨਾ ਕਿਤੇ ਕਿਤੇ ਇਹ ਗੜਬੜੀ ਵਾਲਾ ਮਾਹੌਲ ਨਾ ਬਣ ਜਾਵੇ, ਕਿਉਂਕਿ ਸਰਬਜੀਤ ਸਿੰਘ ਦਾ ਇੱਕ ਲੋਕਾਂ ਵੱਲੋਂ ਇਹ ਬਹੁਤ ਵੱਡਾ ਜਿਹੜਾ ਫਤਵਾ ਦਿੱਤਾ ਹੈਗਾ ਅੱਜ ਤੇ ਲੋਕਾਂ ਨੇ ਕਿਹਾ ਕਿ ਅਸੀਂ ਜਿਹੜਾ ਸਰਬਜੀਤ ਸਿੰਘ ਨੂੰ ਅਸੀਂ ਇੱਕ ਇੱਕ ਬੰਦੇ ਨੇ ਵੋਟ ਪਾਈ ਆ, ਅਸੀਂ ਘਰ ਦੇ ਘਰਾਂ ਨੇ ਵੋਟ ਪਾਈ ਆ, ਸਾਰੇ ਪਰਿਵਾਰਾਂ ਨੇ ਵੋਟ ਪਾਈ ਆ, ਤੇ ਵੀ ਕਦੇ ਸਾਡੇ ਉੱਤੇ ਤੁਸੀਂ ਕੱਲ੍ਹ ਨੂੰ ਦੋਸ਼ ਨਾ ਲਾਓ ਕਿ ਤੁਸੀਂ ਭਾਈ ਸਰਬਜੀਤ ਸਿੰਘ ਨੂੰ ਹਰਾ ਕੇ ਜਿਸ ਤਰ੍ਹਾਂ ਤੁਸੀਂ ਬੀਬੀ ਖਾਲੜਾ ਵਾਲੀ ਜਿਹੜੀ ਗਲਤੀ ਕੀਤੀ ਸੀ ਕਿ ਤੁਸੀਂ ਸਾਡੇ ਤੇ ਦੋਸ਼ ਲਾਓਗੇ ਕਿ ਇੱਕ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤ ਨੂੰ ਤੁਸੀਂ ਜਿਹੜੀਆਂ ਵੋਟਾਂ ਨਹੀਂ ਪਾਈਆਂ, ਕਹਿੰਦੇ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਤੇ ਦੂਜੇ ਦਿਨ ਮੈਂ ਖਬਰ ਨਸ਼ਰ ਕੀਤੀ ਸੀ, ਜਿਸ ਤਰ੍ਹਾਂ ਮੈਨੂੰ ਲੱਗਿਆ, ਮੈਂ ਉਹਦੇ ਵਿੱਚ ਦੋ ਗੱਲਾਂ ਕਹੀਆਂ ਸੀ, ਉਹਨਾਂ ਮੈਂ ਦੋਨੇ ਗੱਲਾਂ ਤੇ ਅੱਜ ਕਾਇਮ ਆ। ਉਸ ਦੋਨਾਂ ਗੱਲਾਂ ਨੂੰ ਲੈ ਕੇ ਮੈਂ ਤੁਹਾਡੇ ਕੋਲ ਜਿਹੜੀ ਇਹ ਅੱਜ ਨਿਊਜ਼ ਆ ਇਹ ਬਣਾਉਣ ਲੱਗਿਆ, ਉਹੀ ਉਹਦਾ ਕਾਰਨ ਆ, ਤੇ ਨਹੀਂ ਮੈਂ ਅੱਜ ਡਿਲੇ ਕਰਨਾ ਸੀ। ਉਹਦੇ ਵਿੱਚ ਮੈਂ ਕਿਹਾ ਸੀ ਕਿ ਫਰੀਦਕੋਟ ਤੋਂ ਜਿਹੜਾ ਖਬਰ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਵੱਖ-ਵੱਖ ਮਸ਼ੀਨਾਂ ਨੂੰ ਲੈ ਕੇ, ਗੜਬੜੀ ਦਾ, ਘਪਲੇਬਾਜ਼ੀ ਦਾ ਮਾਹੌਲ ਨੂੰ ਲੈ ਕੇ, ਕਿ ਹੋ ਸਕਦਾ ਕਿ ਇੱਥੇ ਕੋਈ ਵੱਡੀ ਹੇਰਾਫੇਰੀ, ਹੇਰ ਬਦਲ ਹੋ ਸਕਦਾ ਕਿ ਸਰਬਜੀਤ ਸਿੰਘ ਹਾਰ ਸਕਦੇ ਨੇ। ਤੇ ਇੱਕ ਗੱਲ ਇਹ ਦੂਜੀ ਗੱਲ ਕਹੀ ਸੀ ਕਿ ਸਿਮਰਨਜੀਤ ਸਿੰਘ ਮਾਨ ਹਾਰ ਰਹੇ ਨੇ ਸੰਗਰੂਰ ਸੀਟ ਤੋਂ। ਜਿਹੜੀ ਸੰਗਰੂਰ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਹਾਰਨ ਦੇ ਜਿਹੜੇ ਮੈਂ ਕਾਰਨ ਕਿਹਾ ਸੀ ਕਿ ਹਾਰ ਰਹੇ ਨੇ, ਉਹਦੇ ਕਾਰਨਾਂ ਦਾ ਮੈਨੂੰ ਪਤਾ ਗਾ ਕਿ ਉਹਦੇ ਕਾਰਨ ਬਹੁਤ ਜ਼ਿਆਦੇ ਨੇ ਤੇ ਬਹੁਤ ਵੱਡੇ ਨੇ ਤੇ ਕਾਫੀ ਕਾਰਨ ਨੇ, ਇੱਕ ਨਹੀਂ ਦੋ ਨਹੀਂ, ਕਾਫੀ ਕਾਰਨ ਨੇ ਉਹਦੇ। ਉਹ ਆਪਾਂ ਕਰਾਂਗੇ 7 ਜੂਨ ਤੋਂ ਬਾਅਦ ਸਾਰੀ ਗੱਲਬਾਤ ਵੀ ਕੀ ਕੀ ਕਾਰਨ ਰਹੇ ਨੇ ਸਿਮਰਨਜੀਤ ਮਾਨ ਦੇ ਹਾਰਨ ਦੇ ਵਿੱਚ, 2022 ਦੇ ਵਿੱਚ ਕਿਉਂ ਜਿੱਤਿਆ ਤੇ 2024 ਦੇ ਵਿੱਚ ਆ ਕੇ ਕਿਉਂ ਉਹਨਾਂ ਨੂੰ ਹਾਰਨ ਦਾ ਸਾਹਮਣਾ ਕਰਨਾ ਪਿਆ। ਤੇ ਇਹ ਇੱਕ ਮੈਂ ਤੁਹਾਨੂੰ ਜਿਹੜੀ ਸਾਰੀ ਜਿਹੜੀ ਗੱਲਬਾਤ ਆ ਸਾਰੀ ਇਹ ਮੈਂ ਡਿਟੇਲ ਦੱਸ ਦੂੰ ਕਿ ਇਹਨਾਂ ਕਾਰਨਾਂ ਕਰਕੇ ਜਿਹੜਾ ਸਿਮਰਨਜੀਤ ਮਾਨ ਦੀ ਹਾਰ ਹੋਈ ਆ ਤੇ ਨਹੀਂ ਜਿੱਤ ਸਕਦਾ ਸੀ ਉਹ। ਉਹ ਆਪਾਂ ਕਰਾਂਗੇ 7 ਜੂਨ ਤੋਂ ਬਾਅਦ ਗੱਲਬਾਤ। ਜਿਹੜੀ ਮੈਂ ਗੱਲ ਕਹੀ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਵੀ ਹੋ ਸਕਦਾ ਕਿ ਇਸ ਸੀਟ ਤੋਂ ਹਾਰ ਜਾਣਗੇ, ਕਿਉਂਕਿ ਮੈਨੂੰ ਲੱਗਦਾ ਸੀ ਜਿਸ ਤਰ੍ਹਾਂ ਦੱਸ ਰਹੇ ਸੀ, ਰਿਪੋਰਟਾਂ ਆ ਰਹੀਆਂ ਸੀ ਕਿ ਇਸ ਤਰ੍ਹਾਂ ਗੜਬੜੀ ਬੜਾ ਮਾਹੌਲ ਹੋ ਰਿਹਾ। ਮੈਂ ਇੱਕ ਗੱਲ ਕਹੀ ਸੀ, ਜੇਕਰ ਭਾਈ ਸਰਬਜੀਤ ਸਿੰਘ ਖਾਲਸਾ ਹਾਰਦੇ ਨੇ ਫਿਰ ਤਾਂ ਤੁਸੀਂ ਜਿਹੜੀ ਮੇਰੀ ਵੀਡੀਓ ਨੂੰ ਇਸ ਨੂੰ ਸੱਚ ਮੰਨ ਲਿਓ, ਜੇ ਉਹ ਜਿੱਤਦੇ ਨੇ ਮੈਂ ਤੁਹਾਡੇ ਤੋਂ ਮਾਫੀ ਮੰਗਾਂਗਾ। ਮੈਂ ਹੁਣ ਤੁਹਾਡੇ ਤੋਂ ਮੈਂ ਇਹੀ ਗੱਲ ਕਰਦਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਗਏ ਨੇ। ਜਿਹੜੀ ਉਹ ਮੇਰੀ ਇੱਕ ਖਬਰ ਮੈਂ ਨਸ਼ਰ ਕੀਤੀ ਸੀ ਉਹਦੀ ਮੈਂ ਉਹਨਾਂ ਲਈ ਮਾਫੀ ਮੰਗਦਾ। ਮੈਂ ਆਪਣੇ ਕਹੇ ਸ਼ਬਦ ਵਾਪਸ ਲੈਣਾ ਗਾ। ਜਿਹੜਾ ਮੈਂ ਕਿਹਾ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਹਾਰ ਰਹੇ ਨੇ, ਉਹ ਮੈਂ ਕਿਉਂ ਕਿਹਾ ਸੀ? ਕਿਉਂਕਿ ਉੱਥੋਂ ਜਿਹੜਾ ਮਾਹੌਲ ਬਣ ਗਿਆ ਸੀ, ਮੈਨੂੰ ਫੋਨ ਕਾਲਾਂ ਆ ਰਹੀਆਂ ਸੀ, ਮੈਸੇਜ ਆ ਰਹੇ ਸੀ ਕਿ ਜਿਹੜੀ ਆ ਇਹ ਘਪਲੇਬਾਜ਼ੀ ਹੋ ਰਹੀ ਆ ਜਿਹੜੀ ਇਵੇਂ ਮਸ਼ੀਨਾਂ ਰਾਹੀਂ, ਕਿਉਂਕਿ ਸਟਰੋਂਗ ਰੂਮ ਦੇ ਵਿੱਚ ਦੂਜੇ ਦਿਨ ਤੱਕ ਜਿਹੜੀਆਂ ਮਸ਼ੀਨਾਂ ਸੀ ਉਹ ਜਮ੍ਹਾਂ ਨਹੀਂ ਕੀਤੀਆਂ ਗਈਆਂ ਸੀ, 12 ਵਜੇ ਕਰਾਈਆਂ ਸੀ। ਤੇ ਕਾਫੀ ਮੇਰੀਆਂ ਜਿਹੜੀਆਂ ਉੱਥੋਂ ਦੇ ਸਰਬਜੀਤ ਸਿੰਘ ਦੇ ਨਾਲ ਦੇ ਨੇ ਉਹਨਾਂ ਨਾਲ ਵੀ ਗੱਲ ਹੋਈ ਸੀ, ਸਿੰਘਾਂ ਦੇ ਨਾਲ ਸਾਰੀ ਗੱਲਬਾਤ ਨੂੰ ਮੈਂ ਭਾਖਦੇ ਹੋਏ ਗੱਲ ਕਹੀ ਸੀ ਕਿ ਜੇ ਸਰਬਜੀਤ ਸਿੰਘ ਹਾਰਦੇ ਨੇ, ਫਿਰ ਤਾਂ ਇਹ ਸਮਝ ਲਓ ਕਿ ਜਿਹੜੀ ਮੇਰੀ ਕਹੀ ਹੋਈ ਗੱਲ ਹੈ, ਇਹ ਸੱਚੀ ਹੈ। ਜੇਕਰ ਉਹ ਜਿੱਤਦੇ ਨੇ, ਮੈਂ ਮਾਫੀ ਮੰਗੂ। ਉਸ ਗੱਲ ਦੀ ਹੁਣ ਮੈਂ ਮਾਫੀ ਮੰਗਦਾ ਗਾ, ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਗਏ ਨੇ। ਕਹਿਣ ਦਾ ਭਾਵ ਕਿ ਉੱਥੇ ਹੇਰਾ ਫੇਰੀ, ਕੋਈ ਗੜਬੜੀ ਵਾਲਾ ਮਾਹੌਲ ਨਹੀਂ ਹੋਇਆ ਸੀ। ਉਹ ਇੱਕ ਹੋ ਸਕਦਾ ਕਈ ਵਾਰੀ ਇਸ ਕਈ ਗੱਲਾਂ ਨੂੰ ਫੈਲਾ ਦਿੱਤਾ ਜਾਂਦਾ ਗਾ, ਕਈ ਗੱਲਾਂ ਨੂੰ ਮੀਡੀਆ ਵਿੱਚ ਉਛਾਲਿਆ ਜਾਂਦਾ ਗਾ। ਕਈ ਗੱਲ ਜਿਹੜੇ ਹੁੰਦੇ ਨੇ, ਲੋਕ ਹੁੰਦੇ ਨੇ, ਉਹ ਇਸ ਗੱਲ ਨੂੰ ਥੋੜ੍ਹੀ ਜਿਹੀ ਜ਼ਿਆਦਾ ਜਿਹੜਾ ਉਹ ਦੇ ਦਿੰਦੇ ਨੇ। ਜਿਵੇਂ ਨਿਊਜ਼ 8 ਤੇ ਜਿਹੜੀਆਂ ਖਬਰਾਂ ਨਸ਼ਰ ਚੱਲੀਆਂ ਸੀ, ਹੋਰ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਲੱਗਦਾ ਸੀ ਕਿ ਕਿਤੇ ਨਾ ਕਿਤੇ ਇਹ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪਿਛਲੀਆਂ ਸਰਕਾਰਾਂ ਵੇਲੇ ਦੇਖਦੇ ਹਾਂ ਕਿ ਇਹ ਕੁਝ ਹੁੰਦਾ ਰਿਹਾ ਸੀ, ਧੱਕੇਸ਼ਾਹੀਆਂ ਵੀ ਹੁੰਦੀਆਂ ਰਹੀਆਂ ਸੀ, ਜਾਅਲੀ ਵੋਟਾਂ ਵੀ ਪੈਂਦੀਆਂ ਰਹੀਆਂ ਸੀ, ਬਹੁਤ ਕੁਝ ਹੁੰਦਾ ਹੁੰਦਾ ਸੀ। ਪਰ ਜਿਹੜਾ ਇਸ ਵੇਲੇ ਮੈਂ ਕਹਿਣਾ ਗਾ ਕਿ ਨਿਰੋਲ ਜਿਹੜੀ VOTING ਹੋਈ ਆ, ਨਿਰੋਲ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਗਾ, ਤੇ ਉਹਨਾਂ ਲਈ ਉਹਨਾਂ ਦਾ ਮੈਂ ਧੰਨਵਾਦ ਕਰਦਾ ਗਾ। ਤੇ ਬਾਕੀ ਜਿਹੜੀ ਆਪਾਂ ਸਿਮਰਨਜੀਤ ਮਾਨ ਵਾਲੀ ਗੱਲ ਕਹੀ ਸੀ, ਉਹ ਗੱਲ ਮੇਰੀ ਜਿਹੜੀ ਉਹ ਸੱਚ ਨਿਕਲੀ ਆ ਕਿ ਸਿਮਰਨਜੀਤ ਮਾਨ ਐਤਕੀ ਸੰਗਰੂਰ ਸੀਟ ਹਾਰੂਗਾ। ਤੇ ਉਹ ਗੱਲ ਜਿਹੜੀ ਲਗਭਗ, ਕਿਉਂ ਕਿ ਮੈਨੂੰ ਜਿਹੜੇ ਉਹਨਾਂ ਦੇ ਕਾਰਨ ਸੀ, ਕਾਫੀ ਕਾਰਨ ਨੇ, ਮੈਂ ਤੁਹਾਨੂੰ ਫਿਰ ਵੀ ਦੱਸਿਆ ਕਿ ਕਾਫੀ ਕਾਰਨ ਨੇ ਉਹਨਾਂ ਦਾ ਹਾਰਨ ਦਾ, ਤੇ ਉਹ ਆਪਣੇ ਕਾਰਨ ਜਿਹੜੇ ਉਹ ਸੁਧਾਰ ਨਹੀਂ ਸਕੇ, ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਉਹ ਹਾਰ ਹੋਈ ਆ। ਵੈਸੇ ਲੋਕ ਜਿਹੜੇ ਹੁੰਦੇ ਨੇ, ਉਹ ਬੜਾ ਕੁਝ ਵੇਖਦੇ ਨੇ, ਬੜਾ ਕੁਝ ਆਪਣਾ ਦੇਖ ਕੇ VOTING ਕਰਦੇ ਨੇ ਲੋਕ। ਹੁਣ ਪਹਿਲਾਂ ਨਾਲੋਂ ਜਿਹੜੇ ਸਿਆਣੇ ਹੋ ਗਏ ਨੇ, ਇਹ ਨਹੀਂ ਕਿ ਆਪਾਂ ਕਿਸੇ ਦੀ ਜੁਰਤ ਵੀ ਆਪਾਂ ਝੱਲੀਏ, ਆਪਾਂ ਨੂੰ ਕੋਈ ਠੇਡੇ ਵੀ ਮਾਰੇ, ਜਾਂ ਆਪਾਂ ਕਹਿਣ ਦਾ ਭਾਵ ਕਿ ਜੇ ਕੋਈ ਆਪਾਂ ਨੂੰ ਦਬਾਅ ਪਾਏ ਵੀ ਆਪਾਂ ਵੀ ਫਿਰ ਵੀ ਉਹਨੂੰ ਵੋਟਾਂ ਪਾਵਾਂਗੇ, ਪਰ ਉਹ ਗੱਲ ਨਹੀਂ। ਹੁਣ ਲੋਕਾਂ ਦਾ ਥੋੜ੍ਹਾ ਜਿਹਾ ਰਵੱਈਆ ਬਦਲ ਗਿਆ। ਇਹ ਕਈ ਕਾਰਨ ਬਣ ਗਏ ਨੇ। ਜਿਹੜੀ ਵੱਡੀ ਹਾਰਨ ਦਾ ਜਿਹੜਾ ਸਿਮਰਨਜੀਤ ਮਾਨ ਦਾ ਜਿਹੜਾ ਕਾਰਨ ਬਣਿਆ, ਉਹ ਮੈਂ ਤੁਹਾਨੂੰ 7 ਜੂਨ ਨੂੰ ਜਿਹੜੀ ਹੈਗੀ ਆ ਉਹ ਆਪਾਂ ਕਰਾਂਗੇ। 7 ਜੂਨ ਨੂੰ ਤੁਸੀਂ ਵੀਡੀਓ ਦੇਖ ਕੇ ਤੁਹਾਨੂੰ ਮੈਂ ਇਕੱਲੇ ਇਕੱਲੇ ਕਾਰਨਾਂ ਦਾ ਵੇਰਵਾ ਦੇਵਾਂਗਾ। ਉਹਦੇ ਨਾਲ ਤੁਸੀਂ ਦੇਖੋ ਵੀ ਕਿੰਨੇ ਕੁ ਇਤਫਾਕ ਰੱਖਦੇ ਹੋ, ਨਹੀਂ ਰੱਖਦੇ, ਉਹ ਗੱਲ ਵੱਖਰੀ ਆ। ਵੱਖ-ਵੱਖ ਅੱਜ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਮਲੋਆ, ਭਾਈ ਬੇਅੰਤ ਸਿੰਘ ਦੇ ਸਪੁੱਤਰ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਕਿਉਂਕਿ ਉਹਨਾਂ ਨੇ ਅੱਜ ਦੇ ਦਿਨ ਹੀ 4 ਜੂਨ ਨੂੰ, ਵੈਸੇ ਤਾਂ 1 ਜੂਨ ਨੂੰ ਜਿਹੜਾ ਘੇਰਾਬੰਦੀ ਕਰਕੇ ਗੋਲੀਬਾਰੀ ਪਹਿਲੇ ਦਿਨ ਹੀ ਆਰੰਭ ਕਰ ਦਿੱਤੀ ਸੀ, ਤੇ ਉੱਥੇ ਭਾਈ ਮਹਿੰਗਾ ਸਿੰਘ ਬੱਬਰ ਤੇ ਅਤੇ ਹੋਰ ਸਿੰਘਾਂ ਦੀ ਸ਼ਹੀਦੀ ਵੀ ਹੁੰਦੀ ਸੀ, ਉਹ ਹੋ ਗਈ ਸੀ। ਤੇ ਅੱਜ ਦੇ ਦਿਨ ਤਾਂ ਬਿਜਲੀ ਵੀ ਕੱਟ ਦਿੱਤੀ ਸੀ, ਪਾਣੀ ਬੰਦ ਕਰ ਦਿੱਤਾ ਸੀ, ਬਹੁਤ ਵੱਡਾ ਜਿਹੜਾ ਗੋਲੇ ਸਿੱਟੇ ਜਾ ਰਹੇ ਸੀ, ਬੰਬ ਵਰ੍ਹਾਏ ਜਾ ਰਹੇ ਸੀ, ਪੀਣ ਨੂੰ ਸਿੰਘਾਂ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਬੱਚੇ ਤਿਹਾਏ ਮਰ ਰਹੇ ਸੀ, ਬਜ਼ੁਰਗ, ਬੀਬੀਆਂ, ਤੁਹਾਨੂੰ ਪਤਾ ਕਿ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦਿਨ ਜਿਹੜਾ ਹੈਗਾ ਸੀ, ਮਨਾਉਣ ਨੂੰ ਸੰਗਤਾਂ ਗਈਆਂ ਸੀ, ਪਰ ਉੱਥੇ ਕਰਫਿਊ ਨੂੰ ਢਿੱਲ ਦੇਣ ਦੇ ਬਹਾਨੇ ਵਿੱਚ ਉਹਨਾਂ ਨੂੰ ਜਿਹੜਾ ਅੰਦਰ ਜਿਹੜਾ ਇੱਕ ਕੈਦ ਕਰਕੇ ਇਹਨਾਂ ਨੇ ਜਿਹੜਾ ਜਾਣ ਬੁੱਝ ਕੇ ਸਰਕਾਰ ਨੇ ਬਹੁਤ ਵੱਡਾ ਜਿਹੜਾ ਹਮਲਾ ਦਰਬਾਰ ਸਾਹਿਬ ਤੇ ਕੀਤਾ ਸੀ। ਤੇ ਅੱਜ ਆਪਾਂ ਗੱਲਾਂ ਇੰਨੀ ਕਰਦੇ ਹਾਂ ਕਿ ਜਿਹੜਾ ਮਨ ਦੁਖੀ ਆ, ਕਿਉਂਕਿ 4 ਜੂਨ ਆ, 5 ਜੂਨ ਆਉਣੀ ਆ, 6 ਜੂਨ ਆਉਣੀ ਆ, ਸ਼ਹੀਦੀ ਪ੍ਰਾਪਤ ਕੀਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਨਾਲ ਦੇ ਸਿੰਘ ਜਿੰਨੇ ਵੀ, ਭਾਈ ਜਰਨ ਸਿੰਘ, ਜਰਨ ਸਵੇਗ ਸਿੰਘ, ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ, ਹੋਰ ਜਿੰਨੇ ਵੀ ਸਿੰਘ ਸੀ, ਤੇ ਉਹ ਆਪਾਂ 6 ਜੂਨ ਨੂੰ ਵੀਡੀਓ ਕਰਾਂਗੇ ਤੇ ਦੱਸਾਂਗੇ ਕਿਸ ਤਰ੍ਹਾਂ ਸੰਤਾਂ ਦੀ ਸ਼ਹੀਦੀ ਹੋਈ ਆ, ਕਿਸ ਤਰ੍ਹਾਂ ਜਿਹੜਾ ਸਾਰਾ ਕੁਝ ਹੋਇਆਗਾ, ਉਹ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ। ਪਰ ਅੱਜ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੱਡੀ ਜਿੱਤ ਹੋਈ ਆ, ਖਡੂਰ ਸਾਹਿਬ ਵਾਸੀਆਂ ਨੇ ਇੱਕ ਮਿਹਣਾ ਜਿਹੜਾ ਪੰਥ ਦਾ ਮਿਹਣਾ ਸੀ, ਜਿਹੜਾ ਦੀਪ ਸਿੱਧੂ ਦੇ ਜਿਹੜੇ ਬੋਲ ਸੀ, ਦੀਪ ਸਿੱਧੂ ਦੇ ਬੋਲ ਸੀ ਕਿ ਲੋਕੋ, ਤੁਸੀਂ ਕਦੇ ਪੰਥ ਦਾ ਮਿਹਣਾ ਨਾ ਲਓ, ਪੰਥ ਦਾ ਮਿਹਣਾ ਸਦੀਆਂ ਤੱਕ ਤੁਹਾਡਾ ਪਿੱਛਾ ਨਹੀਂ ਛੱਡਦਾ। ਉਹ ਗੱਲ ਹੋਈ ਸੀ। ਸਿੱਧੂ ਮੂਸੇਵਾਲੇ ਦਾ ਜਿਹੜਾ ਗੀਤ ਆਇਆ ਸੀ, ਜਦੋਂ ਬੀਬੀ ਖਾਲੜਾ ਹਾਰੀ ਸੀ ਖਡੂਰ ਸਾਹਿਬ ਤੋਂ, ਉਦੋਂ ਇੱਕ ਲੋਕਾਂ ਵੱਲੋਂ ਬੜਾ ਇੱਕ ਖਡੂਰ ਵਾਸੀਆਂ ਤੇ ਜਿਹੜਾ ਹਲਕਾ ਵਾਸੀਆਂ ਤੇ ਇੱਕ ਜਿਹੜਾ ਹੈਗਾ ਸੀ ਗਿਲਾ ਸੀ, ਸ਼ਿਕਵਾ ਸੀ ਕਿ ਭਾਈ ਜਸਵੰਤ ਸਿੰਘ ਖਾਲੜਾ ਜੀ 25,000 ਲਾਸ਼ਾਂ ਦੀ ਸ਼ਨਾਖਤ ਕਰਨ ਵਾਲਾ ਤੇ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕਰਕੇ ਹਾਲੇ ਤੱਕ ਪਤਾ ਨਹੀਂ ਕਿ ਕਿਹੜੀ ਨਹਿਰ ਤੇ ਕਿਹੜੇ ਕਿੱਥੇ ਉਹਨੂੰ ਤੋਰ ਦਿੱਤਾ। ਤੁਸੀਂ ਉਹਨਾਂ ਦੀ ਧਰਮ ਪਤਨੀ ਨੂੰ ਹਰਾ ਕੇ ਬਹੁਤ ਵੱਡਾ ਜਿਹੜਾ ਇੱਕ ਸਿੱਖ ਕੌਮ ਤੇ ਦਾਗ ਲਾਇਆ। ਪਰ ਮੈਂ ਸਮਝਦਾ ਕਿ 2024 ਦੀ ਇਲੈਕਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਅੱਜ ਖਡੂਰ ਵਾਸੀਆਂ ਨੇ ਜਿਹੜਾ ਉਹ ਦਾਗ ਧੋ ਦਿੱਤਾ, ਲਾਹ ਦਿੱਤਾ। ਤੇ ਫਰੀਦਕੋਟ ਵਾਸੀਆਂ ਨੇ ਵੀ ਇਹੀ ਸੋਚਿਆ ਹੋਣਾ ਕਿ ਸ਼ਾਇਦ ਅਸੀਂ ਵੀ ਕਿਤੇ ਨਾ ਕਿਤੇ ਪਹਿਲਾਂ ਵਾਂਗ ਖਡੂਰ ਸਾਹਿਬ ਵਾਂਗ ਜੇ ਉਹਨਾਂ ਨੇ ਗਲਤੀ ਕੀਤੀ ਸੀ ਬੀਬੀ ਖਾਲੜਾ ਨੂੰ ਹਰਾ ਕੇ, ਅਸੀਂ ਨਹੀਂ ਗਲਤੀ ਕਰਨੀ ਇਸ ਵਾਰ। ਭਾਈ ਸਰਬਜੀਤ ਸਿੰਘ ਵਲਟੋਹਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਖੜ੍ਹੇ ਹੋਏ ਨੇ, ਪੰਥਕ ਜਜ਼ਬੇ ਵਾਲੇ ਸਿੱਖ ਨੇ, ਕਿਉਂਕਿ ਉਹਨਾਂ ਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਲਾਸਾਨੀ ਕੁਰਬਾਨੀ ਆ ਤੇ ਆਪਾਂ ਉਹਨਾਂ ਦਾ ਮੁੱਲ ਕਦੇ ਉਤਾਰ ਨਹੀਂ ਸਕਦੇ। ਹਾਂ, ਅਸੀਂ ਇੰਨਾ ਕੁ ਕਰ ਸਕਦੇ ਸੀ ਜਿੰਨਾ ਅੱਜ ਤੁਸੀਂ ਕਰਤਾ। ਇਕੱਲੀ ਇਕੱਲੀ ਵੋਟ ਪਾ ਕੇ ਤੁਸੀਂ ਬਹੁਤ ਵੱਡੀ ਇੱਕ ਇਤਿਹਾਸਕ ਜਿਹੜੀ ਜਿੱਤ ਉਹਨਾਂ ਨੂੰ ਦਵਾ ਦਿੱਤੀ ਆ। ਮੈਂ ਸਾਰੇ ਸਮੁੱਚੇ ਜਿਹੜੇ ਕੌਮ ਵਾਸੀ ਨੇ, ਸਿੱਖ ਨੇ ਜਾਂ ਫਰੀਦਕੋਟ ਵਾਸੀ ਨੇ, ਖਡੂਰ ਸਾਹਿਬ ਵਾਸੀ ਨੇ, ਉਹਨਾਂ ਲਈ ਸਿਜਦਾ ਕਰਦਾਂਗਾ ਕਿ ਤੁਸੀਂ ਸਿੱਖ ਕੌਮ ਦਾ ਇੱਕ ਮਾਣ ਰੱਖਿਆ, ਮੁੱਲ ਮੋੜਿਆ। ਵੀਡੀਓ ਲੰਬੀ ਹੁੰਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।